नमस्कार, ਸਤਿ ਸ੍ਰੀ ਅਕਾਲ। फोर्टेल ग्रुप यूके के फाउंडर सुरिंदर ਸਿੰਘ ਨਿੱਝਰ जी हर साल की तरह इस साल 29 जुलाई को पंजाब के धूरी संगरूर में आई कैंप लगा रहे हैं, जिसमें free eye checkups, lens operation कराए जाएंगे। इस कैंप में डिसेबल्ड लोगों को फ्री व्हीलचेयर्स, ट्राइसिकल्स और लेडीज को सुइंग मशीन्स भी दिए जाएंगे। मुझे खुशी है कि मैं इस कैंप का उद्घाटन करूंगी और आप सब के साथ रहूंगी। तो इसका पूरा पूरा
ਸਤਿ ਸ਼੍ਰੀ ਅਕਾਲ ਜੀ, ਰਣਜੀਤ ਬਾਵਾ ਵੱਲੋਂ। ਫੋਰਟਲ ਗਰੁੱਪ ਯੂਕੇ ਦੇ ਫਾਊਂਡਰ ਸੁਰਿੰਦਰ ਸਿੰਘ ਨਿੱਝਰ ਹੋਣਾਂ ਵੱਲੋਂ 29 ਜੁਲਾਈ ਨੂੰ ਸੰਗਰੂਰ ਧੂਰੀ ਵਿਖੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਹਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲੱਗ ਰਿਹਾ, ਜਿਹਦੇ ਵਿੱਚ ਜਿਹੜੇ ਵੀ ਲੋਕ ਉਹ ਆਪਣਾ ਅੱਖਾਂ ਦਾ ਫ੍ਰੀ ਚੈੱਕਅਪ ਕਰਾ ਸਕਦੇ ਆ, ਆਪਰੇਟ ਕਰਾ ਸਕਦੇ ਆ। ਐਂਡ ਹੈਂਡੀਕੈਪਡ ਜਿੰਨੇ ਵੀ ਸਾਡੇ ਭੈਣ ਭਰਾ ਆ, ਜਿਨ੍ਹਾਂ ਨੂੰ ਲੋੜੀਂਦੇ ਵੀਲ ਚੇਅਰ ਚਾਹੀਦੀਆਂ ਜਾਂ ਉਹਨਾਂ ਨੂੰ ਹੋਰ ਵੀ ਜਿਹੜੇ ਸਾਈਕਲ ਚਾਹੀਦੇ ਆ, ਤਾਂ ਉੱਥੇ ਉਹ ਪਹੁੰਚ ਸਕਦੇ ਆ, ਉਹਨਾਂ ਦੀ ਸੇਵਾ ਕੀਤੀ ਜਾ ਰਹੀ ਆ। ਐਂਡ ਸਾਡੀਆਂ ਹੋਰ ਬੀਬੀਆਂ ਭੈਣਾਂ ਨੂੰ ਉੱਥੇ ਸਿਲਾਈ ਮਸ਼ੀਨਾਂ ਤੇ ਹੋਰ ਉਹਨਾਂ ਦੇ ਜਿਹੜੇ ਵੀ ਮਿਹਨਤ ਵਾਲੇ ਕੰਮ ਆ, ਉੱਥੇ ਮਿਲਣਗੇ। ਸੋ ਤੁਸੀਂ ਜਾ ਸਕਦੇ ਹੋ ਸੰਗਰੂਰ ਧੂਰੀ 29 ਜੁਲਾਈ ਨੂੰ, ਤੇ ਇਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਬੈਸਟ ਵਿਸ਼ਿਜ਼ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਮੇਰੇ ਵੱਲੋਂ ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਿਮਾਂਸ਼ੀ ਖੁਰਾਨਾ। ਫੋਰਟਲ ਗਰੁੱਪ ਯੂਕੇ ਦੇ ਫਾਊਂਡਰ ਸੁਰਿੰਦਰ ਸਿੰਘ ਨਿੱਝਰ ਜੀ ਇਸ ਸਾਲ 29 ਜੁਲਾਈ ਨੂੰ ਪੰਜਾਬ ਦੇ ਸ਼ਹਿਰ ਸੰਗਰੂਰ ਧੂਰੀ ਵਿੱਚ ਫ੍ਰੀ ਆਈ ਚੈੱਕਅਪ ਕੈਂਪ ਲਗਵਾ ਰਹੇ ਨੇ। ਇਸ ਕੈਂਪ ਵਿੱਚ free eye checkup, free lens change operation ਕਰਾਏ ਜਾਣਗੇ। ਹੈਂਡੀਕੈਪਸ ਲਈ ਟਰਾਈਸਾਈਕਲਸ ਤੇ ਫ੍ਰੀ ਵੀਲਚੇਅਰਸ ਦਿੱਤੀਆਂ ਜਾਣਗੀਆਂ ਔਰ ਲੇਡੀਜ਼ ਵਾਸਤੇ ਫ੍ਰੀ ਸੂਇੰਗ ਮਸ਼ੀਨਸ। ਮੈਂ ਵੀ ਇਸ ਕੈਂਪ ਵਿੱਚ ਆ ਰਹੀ ਹਾਂ 29 ਜੁਲਾਈ ਨੂੰ ਧੂਰੀ ਸੰਗਰੂਰ, ਤੇ ਤੁਸੀਂ ਵੀ ਇਸ ਕੈਂਪ ਵਿੱਚ ਆਓ ਤੇ ਵੱਧ ਤੋਂ ਵੱਧ ਫਾਇਦਾ ਲਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੀਰਤ ਕੌਰ। ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਫੋਰਟਲ ਗਰੁੱਪ ਯੂਕੇ ਦੇ ਫਾਊਂਡਰ ਸਰਦਾਰ ਸੁਰਿੰਦਰ ਸਿੰਘ ਨਿੱਝਰ ਜੀ 29 ਜੁਲਾਈ 2024 ਪਿੰਡ ਧੂਰੀ ਸੰਗਰੂਰ ਵਿਖੇ ਮੈਗਾ ਆਈ ਚੈੱਕਅਪ ਕੈਂਪ ਲਗਾ ਰਹੇ ਨੇ। ਉਸ ਕੈਂਪ ਵਿੱਚ ਫ੍ਰੀ ਆਈ ਚੈੱਕਅਪ ਤੇ ਲੈਂਸ ਆਪਰੇਸ਼ਨ ਹੋਣਗੇ, ਹੈਂਡੀਕੈਪਸ ਨੂੰ ਟਰਾਈਸਾਈਕਲਸ ਤੇ ਵੀਲ ਚੇਅਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ ਤੇ ਲੇਡੀਜ਼ ਵਾਸਤੇ ਸੂਇੰਗ ਮਸ਼ੀਨਸ ਦਿੱਤੀਆਂ ਜਾਣਗੀਆਂ। ਮੈਂ ਵੀ ਇਸ ਕੈਂਪ ਵਿੱਚ ਆ ਰਹੀ ਹਾਂ, ਤੁਸੀਂ ਵੀ ਆਓ ਤੇ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲਓ। ਤੇ ਆਪਾਂ ਹੁਣ ਮਿਲਦੇ ਹਾਂ 29 ਜੁਲਾਈ ਪਿੰਡ ਧੂਰੀ ਸੰਗਰੂਰ 'ਚ ਆਈ ਕੈਂਪ 'ਚ।